ਜਿੱਥੇ ਜਿੱਥੇ ਪੰਜਾਬੀ ਜਾਣ ਤੇ ਉੱਥੇ ਮੇਲੇ ਨਾ ਹੋਣ, ਇਸ ਤਰ੍ਹਾਂ ਨਾਲ ਹੋ ਨਹੀਂ ਸਕਦਾ। ਬਰੈਂਪਟਨ ਦੇ ਵਿੱਚ ਹੀ ਬੀਤੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ i-Mela 2024 ਜੋ ਹੋਣ ਜਾ ਰਿਹਾ ਹੈ, ਉਸ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ। ਮੇਲੇ ਸੰਬੰਧੀ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਕੀਤੀ ਗਈ। ਦੱਸ ਦਈਏ ਕਿ ਪਿਛਲੇ 10 ਸਾਲਾਂ ਤੋਂ i-Mela ਕਰਵਾਇਆ ਜਾ ਰਿਹਾ ਹੈ। Niagara Falls Ontario ਵਿਖੇ ਇਹ ਮੇਲਾ ਪਾਰਕ ਦੇ ਵਿੱਚ ਕਰਵਾਇਆ ਜਾਂਦਾ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਲੋਕ ਪਹੁੰਚਦੇ ਹਨ। ਇਸ ਮੇਲੇ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਹੁੰਦਾ, ਕਾਫੀ ਤਰ੍ਹਾਂ ਦੀਆਂ ਸਟਾਲਸ ਲੱਗੀਆਂ ਹੁੰਦੀਆਂ ਨੇ, ਰੰਗਾ ਰੰਗ ਪ੍ਰੋਗਰਾਮ ਹੁੰਦੇ ਨੇ, ਭੰਗੜੇ ਦੀਆਂ ਪਰਫਾਰਮੈਂਸਿਸ ਵੀ ਹੁੰਦੀਆਂ ਨੇ ਤੇ ਉਸ ਦੇ ਨਾਲ ਨਾਲ ਹੀ ਕਈ ਮਸ਼ਹੂਰ ਕਲਾਕਾਰ ਵੀ ਉੱਥੇ ਰੌਣਕਾਂ ਲਗਾਉਣ ਦੇ ਲਈ ਪਹੁੰਚਦੇ ਹਨ। ਇਸ ਸਾਲ ਦੇ ਮੇਲੇ ਦੇ ਵਿੱਚ ਕੌਣ-ਕੌਣ ਪਹੁੰਚ ਰਿਹਾ, ਇਸ ਰਿਪੋਰਟ ਦੇ ਵਿੱਚ ਦੱਸਦੇ ਹਾਂ। i-Mela ਇੰਟਰਨੈਸ਼ਨਲ ਫੈਸਟੀਵਲ ਹਰ ਸਾਲ ਵਿਰਾਸਤ ਮੀਡੀਆ ਐਂਡ ਫਿਲਮਸ ਵੱਲੋਂ ਕਰਵਾਇਆ ਜਾਂਦਾ ਹੈ ਤੇ ਇਸ ਸਾਲ i-Mela 2024 14 ਸਤੰਬਰ ਦਿਨ ਸ਼ਨੀਵਾਰ ਨੂੰ Niagara Falls ਵਿਖੇ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਕਈ ਮਸ਼ਹੂਰ ਕਲਾਕਾਰ ਪਹੁੰਚ ਰਹੇ ਹਨ। ਦੱਸ ਦਈਏ ਕਿ ਇਹ ਮੇਲਾ ਹਰ ਸਾਲ ਬਲਵਿੰਦਰ ਤਾਂਬਰ ਜੀ ਦੇ ਵੱਲੋਂ ਆਰਗੇਨਾਈਜ਼ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਸਮੂਹ ਟੀਮ ਦਾ ਵੀ ਮੇਲੇ ਨੂੰ ਸਫਲ ਬਣਾਉਣ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਹੱਥ ਹੁੰਦਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਸਾਲ ਮੇਲੇ ਦੇ ਵਿੱਚ ਮਹਿਤਾਬ ਵਿਰਕ ਸਿੰਗਰ, ਗਗਨ ਕੋਕਰੀ, ਪ੍ਰੀਤ ਬਰਾੜ ਅਤੇ ਕਮਲ ਬਰਾੜ ਅਤੇ ਉਹਨਾਂ ਦੇ ਨਾਲ ਨਾਲ ਰੁਪਿੰਦਰ ਹਾਂਡਾ ਜੀ ਪਹੁੰਚ ਰਹੇ ਹਨ ਅਤੇ ਖੂਬ ਰੌਣਕਾਂ ਲਗਾਉਣ ਵਾਲੇ ਹਨ। ਇੱਥੇ ਇਹ ਵੀ ਦੱਸ ਦਈਏ ਕਿ ਮੇਲੇ ਦੇ ਵਿੱਚ ਕਾਫੀ ਸਾਰੀਆਂ ਸਟਾਲਸ ਲੱਗੀਆਂ ਹੋਣਗੀਆਂ, ਜਿਨ੍ਹਾਂ ਤੋਂ ਤੁਸੀਂ ਆਪਣੇ ਮਨਪਸੰਦ ਦਾ ਸਮਾਨ ਵੀ ਖਰੀਦ ਸਕਦੇ ਹੋ। ਇਸ ਦੇ ਨਾਲ ਨਾਲ ਭੰਗੜੇ ਦੇ ਮੁਕਾਬਲੇ ਵੀ ਇਸ ਆਈ ਮੇਲੇ ਦੇ ਵਿੱਚ ਕਰਵਾਏ ਜਾਣਗੇ ਤੇ ਉਹਨਾਂ ਦੇ ਨਾਲ ਨਾਲ ਥੀਏਟਰ ਪਲੇ ਵੀ ਹੋਣਗੇ, ਲਾਈਵ ਕਨਸਰਟਸ ਵੀ ਹੋਣਗੇ। ਜੇਕਰ ਤੁਸੀਂ ਇਸ ਮੇਲੇ ਦਾ ਆਨੰਦ ਮਾਣਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਇਸ ਸ਼ਨੀਵਾਰ ਨੂੰ 14 ਸਤੰਬਰ ਨੂੰ ਮੇਲੇ ਦੇ ਵਿੱਚ ਪਹੁੰਚ ਸਕਦੇ ਹੋ। 11 ਵਜੇ ਤੋਂ ਸ਼ੁਰੂ ਹੋ ਕੇ ਮੇਲਾ ਰਾਤ ਦੇ 11 ਵਜੇ ਤੱਕ ਚੱਲੇਗਾ, Queen Victoria Park, Niagara Falls, Ontario ਦੇ ਵਿੱਚ। ਤੇ ਇਸ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਮੇਲੇ ਸੰਬੰਧੀ ਤੇ ਮੇਲੇ ਦੀ ਤਮਾਮ ਜਾਣਕਾਰੀ ਲੋਕਾਂ ਦੇ ਨਾਲ ਪ੍ਰੈਸ ਕਾਨਫਰੰਸ ਰਾਹੀਂ ਸਾਂਝੀ ਕੀਤੀ ਗਈ। ਦੱਸ ਦਈਏ ਕਿ ਮੇਲੇ ਦੇ ਆਰਗੇਨਾਈਜ਼ਰ ਬਲਵਿੰਦਰ ਤਾਂਬਰ ਜੀ ਨੇ ਦੱਸਿਆ ਕਿ ਇਹ ਮੇਲਾ ਉਹਨਾਂ ਦੀ ਪੂਰੀ ਟੀਮ ਦੇ ਸਹਿਯੋਗ ਨਾਲ ਆਯੋਜਿਤ ਕੀਤਾ ਜਾਂਦਾ ਹੈ ਅਤੇ ਲੋਕਾਂ ਦੇ ਵੱਲੋਂ ਇਸ ਮੇਲੇ ਨੂੰ ਖੂਬ ਪਿਆਰ ਦਿੱਤਾ ਜਾਂਦਾ ਹੈ।
ਨਾਗਰਾ ਫਾਲ ਦਾ ਮੇਲਾ, i-Mela, i-Mela ਤੁਹਾਡਾ ਆਪਣਾ ਹੀ ਮੇਲਾ। ਸੋ ਮੈਨੂੰ ਮੂਹਰੇ ਬੈਠ ਕੇ ਬੋਲਣ ਦਾ ਮੌਕਾ ਮਿਲ ਜਾਂਦਾ, ਪਰ ਸਾਡੇ ਨਾਲ ਸੱਜੇ ਖੱਬੇ ਸਾਡੇ ਸਪਾਂਸਰ, ਸਾਡੀ ਟੀਮ ਪਿੱਛੇ ਖੜ੍ਹੀ ਆ, ਜਿਹੜਾ ਸਾਰਿਆਂ ਵਾਸਤੇ ਮੇਲਾ ਲੈ ਕੇ ਆਉਂਦੀ ਆ। ਬਹੁਤ ਸਾਰੇ ਮੀਡੀਆ ਭਰਾ ਇੱਥੇ ਪਹੁੰਚੇ ਹੋਏ ਹਨ, ਸੋ ਮੈਂ ਧੰਨਵਾਦ ਹੀ ਕਰਨਾ ਚਾਹੁੰਦਾ। ਇਹ ਮੇਲੇ ਕਰਾਉਣੇ ਸੌਖੇ ਨਹੀਂ ਹੁੰਦੇ, ਸਪੈਸ਼ਲੀ ਬਰੈਂਪਟਨ ਤੋਂ ਜਾ ਕੇ ਦੂਰ 2 ਘੰਟੇ ਦੀ ਡਰਾਈਵ ਤੇ ਉੱਥੇ ਜਾ ਕੇ ਮੇਲਾ ਕਰਨਾ ਬੜਾ ਔਖਾ ਹੁੰਦਾ ਹੈ, ਪਰ ਸੌਖਾ ਸਾਡੇ ਸਪਾਂਸਰ ਵੀਰ ਭੈਣ ਭਰਾ ਕਰ ਦਿੰਦੇ ਹਨ।
ਆਈ ਮੇਲਾ ਹੋਣ ਜਾ ਰਿਹਾ ਹੈ, ਤਾਂ ਜਿੰਨੇ ਦਰਸ਼ਕ ਦੇਖ ਰਹੇ ਨੇ ਉਹਨਾਂ ਨਾਲ ਡਿਟੇਲ ਸਾਂਝੀਆਂ ਕਰ ਦਈਏ, ਕਿੱਥੇ ਤੇ ਕਦੋਂ ਹੋ ਰਿਹਾ ਮੇਲਾ?
ਇਹ ਮੇਲਾ 2013 ਤੋਂ ਚੱਲਦਾ ਆ ਰਿਹਾ ਤੇ ਕਰੋਨਾ ਟਾਈਮ ਥੋੜ੍ਹੀ ਬੜੀ ਬ੍ਰੇਕ ਲਈ ਸੀ ਤੇ ਉਸ ਤੋਂ ਬਾਅਦ ਮੇਲਾ ਇਸ ਵੀਕਐਂਡ ਤੇ ਸ਼ਨੀਵਾਰ ਨੂੰ ਜਿਹੜਾ ਮੇਨ ਇਵੈਂਟ ਹੁੰਦਾ। ਹਾਂ, ਸ਼ੁੱਕਰਵਾਰ ਨੂੰ ਆਪਾਂ ਮੂਵੀ ਨਾਈਟ ਰੱਖ ਦਈਦੀ ਆ ਤੇ ਸ਼ਨੀਵਾਰ ਨੂੰ ਸਾਡਾ ਮੇਨ ਇਵੈਂਟ ਹੁੰਦਾ, ਜਿਹਦੇ ਵਿੱਚ ਭੰਗੜਾ ਹੁੰਦਾ, ਗਿੱਧਾ ਹੁੰਦਾ, ਇੱਕ ਸਟੇਜ ਪਲੇ ਹੈਗਾ ਤੇ ਨਾਲ ਦੀ ਨਾਲ ਗੀਤ ਸੰਗੀਤ ਹੋਵੇਗਾ ਸਵੇਰ ਤੋਂ ਰਾਤ ਤੱਕ। ਸੋ 12 ਤੋਂ 12 ਹੈਗਾ ਮੇਲਾ। ਮੇਲਾ ਬਿਲਕੁਲ ਫ੍ਰੀ ਆ, ਇਹਦੀ ਕੋਈ ਕੋਸਟ ਹੈ ਨਹੀਂ। ਹੱਥ ਜੋੜ ਕੇ ਬੇਨਤੀ ਆ, ਆਓ, ਬੈਠੋ, ਮੇਲਾ ਦੇਖੋ, ਆਨੰਦ ਮਾਣੋ। ਪਾਰਕਿੰਗ ਜਿੱਥੇ ਵੀ ਗੱਡੀ ਪਾਰਕ ਕਰ ਸਕਦੇ ਹੋ। ਸੋ ਮੇਲੇ ਦੀ ਗਰਾਊਂਡ ਦੁਆਲੇ ਕੋਈ ਪਾਰਕਿੰਗ ਹੈ ਨਹੀਂ, ਸੋ ਸਾਡੇ ਵਾਸਤੇ ਵੀ ਨਹੀਂ ਉੱਥੇ ਕੋਈ ਪਾਰਕਿੰਗ ਹੈਗੀ ਆ। ਉਹ ਸਿਰਫ ਜਿਹੜੀ ਗਰਾਊਂਡ ਹੈਗਾ ਉਹ ਮੇਲੇ ਵਾਸਤੇ ਰੱਖੀ ਗਈ ਆ। ਜਿੱਥੇ ਅੱਗੇ ਗੱਡੀ ਪਾਰਕ ਕਰਦੇ ਆ, ਪਾਰਕ ਕਰਕੇ ਉੱਥੇ ਮੇਲਾ ਤੁਸੀਂ ਦੇਖੋ, ਮੇਲੇ ਦਾ ਆਨੰਦ ਮਾਣੋ। ਮੇਲਾ ਹੋ ਕਿੱਥੇ ਰਿਹਾ? ਕੁਈਨ ਵਿਕਟੋਰੀਆ ਪਾਰਕ ਕਹਿੰਦੇ ਆ ਉੱਦਾਂ, 6161 Queen Victoria Park, Niagara Parkway ਤੇ ਹੈਗੀ ਆ। ਪਰ ਜਦੋਂ ਤੁਸੀਂ ਪਾਣੀ ਦੇਖਣ ਜਾਂਦੇ ਆ, ਸਾਹਮਣੇ ਪਾਣੀ ਦਿਖਦਾ ਤੇ ਪਿਛਲੇ ਪਾਸੇ ਮੇਲਾ ਹੋ ਰਿਹਾ ਹੁੰਦਾ।
ਤੇ ਇਹ ਜਿਹੜੀ ਲੋਕੇਸ਼ਨ ਤੁਸੀਂ ਚੂਜ਼ ਕੀਤੀ ਇੰਨੀ ਵਧੀਆ Niagara Falls ਕੋਲੇ, ਇਹੀ ਲੋਕੇਸ਼ਨ ਕਿਉਂ ਚੂਜ਼ ਕੀਤੀ ਗਈ?
ਇੱਥੇ ਮੇਲਾ ਕਰਾਉਣਾ ਬੜਾ ਔਖਾ, ਕੋਈ ਸੌਖਾ ਹੈ ਨਹੀਂ। ਸੋ ਕਾਫੀ ਮੇਲੇ ਹੁੰਦੇ ਆ, ਸੋ ਮੇਲੇ ਹੁੰਦੇ ਹੀ ਘਾਹ ਤੇ, ਦਰਖਤਾਂ ਦੀ ਛਾਵਾਂ ਤੇ। ਤੇ ਸੱਤਵਾਂ ਅਜੂਬਾ ਹੈਗਾ ਤੇ ਬਰੈਂਪਟਨ ਤੋਂ ਜਾ ਕੇ ਸਾਡੀ ਟੀਮ ਬੜੀ ਮਿਹਨਤ ਕਰਦੀ ਹੈ ਸਾਰਾ ਸਾਲ ਤੇ ਪੈਸੇ ਇਕੱਠੇ ਕਰਕੇ, ਸਪਾਂਸਰ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈਗਾ, ਜਿਹੜੇ ਸਪਾਂਸਰ ਰਾਤ ਦਿਨ ਮਿਹਨਤ ਕਰਕੇ ਪੈਸਾ ਇਕੱਠਾ ਕਰਕੇ ਦਿੰਦੇ। ਦੇਖੋ ਜੀ, ਮੈਂ ਮੂਹਰੇ ਹੋ ਕੇ ਗੱਲਬਾਤ ਕਰ ਰਿਹਾ, ਪਰ ਮੇਰੇ ਪਿੱਛੇ ਬਹੁਤ ਵੱਡੀ ਟੀਮ ਆ ਜਿਹੜੀ ਰਾਤ ਦਿਨ ਮਿਹਨਤ ਕਰਦੀ ਆ ਤੇ ਉਸ ਤੋਂ ਵੱਡੀ ਟੀਮ ਸਪਾਂਸਰਾਂ ਦੀ ਹੈਗੀ ਆ, ਜਿਹੜੇ ਜਦੋਂ ਆਪਾਂ ਜਾਈਦਾ ਜਿੰਨਾ ਵੀ ਪੈਸਾ ਦੇ ਸਕਦੇ। ਐਤਕੀ ਸਿਚੁਏਸ਼ਨ ਥੋੜ੍ਹੀ ਟਾਈਟ ਹੈਗੀ ਆ, ਪਰ ਫਿਰ ਵੀ ਜਿੰਨਾ ਵੀ ਤਿਲ ਫੁੱਲ ਦੇ ਸਕਦੇ ਆ, ਦੇ ਕੇ ਇਸ ਮੇਲੇ ਨੂੰ ਫ੍ਰੀ ਵਿੱਚ ਕਰਵਾਉਂਦੇ ਆ। ਬਹੁਤ ਸਾਰੇ ਬਜ਼ੁਰਗ, I think about 7-8 ਬੱਸ ਜਾ ਰਹੀਆਂ ਹਨ, ਆਪ ਖੁਦ ਪੇ ਕਰਕੇ ਬੱਸ ਵਿੱਚ ਬੈਠ ਕੇ ਮੇਲਾ ਦੇਖਣ ਜਾਂਦੇ ਆ ਤੇ ਰਾਤੇ ਨੂੰ ਲੇਟ ਨਾਈਟ ਆਉਂਦੇ ਆ। ਸੋ ਮੈਂ ਤਾਂ ਕਹਿੰਦਾ ਤੁਸੀਂ ਉੱਥੇ ਵੀ ਸਟਾਲ ਲੱਗੇ ਹੁੰਦੇ ਆ ਬਰਾੜ ਦੇ, ਪੱਪੂ ਸਵੀਟਸ ਦੇ, ਪਰ ਤੁਸੀਂ ਆਪਣਾ ਵੀ ਖਾਣਾ ਲੈ ਕੇ ਜਾ ਸਕਦੇ ਆ। ਪਰਿਵਾਰ ਸਮੇਤ ਜਾਵੋ। ਅਖੀਰਲਾ ਇਵੈਂਟ ਆ ਗਰਮੀਆਂ ਦਾ, ਮੌਸਮ ਬਹੁਤ ਵਧੀਆ ਤੇ ਘਾਹ ਬਿਲਕੁਲ ਕੱਟਿਆ ਹੋਇਆ, ਸਫਾਈ ਕੀਤੀ ਹੋਈ ਆ, ਬੈਠ ਕੇ ਮੇਲਾ ਦੇਖੋ। ਜਿਨ੍ਹਾਂ ਨੇ ਦੇਖਿਆ ਉਹ ਸਾਨੂੰ ਅਗਲੇ ਸਾਲ ਦੀ ਡੇਟ ਦਾ ਪਹਿਲੇ ਪੁੱਛਣ ਲੱਗ ਪੈਂਦੇ ਹਨ। imela.ca ਦੀ WEBSITE ਤੇ ਜਾਵੋ। ਮੈਨੂੰ ਪਤਾ ਤੁਸੀਂ ਵੀ ਡਾਇਰੈਕਸ਼ਨ ਚਾਹੁੰਦੇ ਆ, ਨਾਗਰਾ ਫਾਲ ਪਹੁੰਚੋ, ਜਿੱਥੇ ਪਾਣੀ ਡਿੱਗਦਾ ਦੇਖਣ ਜਾਂਦੇ ਆ, ਉੱਥੇ ਤੁਹਾਡਾ ਆਪਣਾ ਹੀ ਮੇਲਾ ਆਈ ਮੇਲਾ। ਸੋ ਆਈ ਮੇਲਾ ਨਾਂ ਵੀ ਤਾਂ ਹੀ ਰੱਖਿਆ ਸੀਗਾ ਵੀ ਹਰ ਇੱਕ ਕਹੇ ਵੀ ਮੇਰਾ ਮੇਲਾ, ਇਹ ਮੇਰਾ ਨਹੀਂ ਹੈਗਾ, ਇਹ ਸਾਡੀ ਟੀਮ ਦਾ ਮੇਲਾ, ਜਿਹੜੀ ਸਾਡੀ ਟੀਮ ਰਾਤ ਦਿਨ ਮਿਹਨਤ ਕਰਕੇ ਇਸ ਮੇਲੇ ਨੂੰ ਲੈ ਕੇ ਆਉਂਦੀ ਆ। ਤੇ ਤੁਹਾਡੇ ਵਰਗੇ ਤੁਸੀਂ ਟਾਈਮ ਕੱਢ ਕੇ ਆਏ ਆ। ਕੈਮਰਾ ਮੇਰੇ ਪਿੱਛੇ ਜਿਹੜਾ ਖੜ੍ਹਾ ਮੇਰਾ ਦੋਸਤ ਆ ਤੇ ਅਮਰ ਭੋਲਣ ਨੂੰ ਬਹੁਤ ਦੇਰ ਤੋਂ ਜਾਣਦੇ ਆ, ਖੁਦ ਕਾਲ ਕਰੇ ਕਹਿੰਦੇ ਆ, ਯਾਰ ਸਾਨੂੰ ਵੀ ਹੋਰ ਦੱਸੋ ਆਪਾਂ ਕੀ ਕੁਝ ਕਰ ਸਕਦੇ ਆ, ਕੀ ਕਰ ਸਕਦੇ ਆ। ਬਸ ਮੈਸੇਜ ਦੇ ਦੇਵੋ, ਮੇਲਾ ਫਰੀ ਆ ਤੇ ਸਵੇਰ ਨੂੰ ਸਾਝਰੇ ਤੁਰ ਪਿਓ ਤੇ ਸ਼ਾਮ ਨੂੰ ਥੋੜ੍ਹੀ ਠੰਡ ਹੋ ਜਾਂਦੀ ਹੈ, ਜੈਕਟ ਲੈ ਕੇ ਆਇਓ। ਅਸੀਂ ਚਾਹੁੰਦੇ ਮੇਲੇ ਦਾ ਪੂਰਾ ਆਨੰਦ ਮਾਣੋ।
ਪ੍ਰੈਸ ਕਾਨਫਰੰਸ ਦੇ ਵਿੱਚ ਆਈ ਮੇਲੇ ਵਿੱਚ ਪਰਫਾਰਮ ਕਰਨ ਵਾਲੇ ਸਿੰਗਰ ਪ੍ਰੀਤ ਬਰਾੜ ਜੀ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਅਤੇ ਇਸ ਮੌਕੇ ਤੇ ਉਹਨਾਂ Hamdard Tv ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਨੇ ਪਿਛਲੇ ਸਾਲ ਵੀ ਇਸ ਆਈ ਮੇਲੇ ਤੇ ਪਰਫਾਰਮ ਕੀਤਾ ਸੀ ਤੇ ਲੋਕਾਂ ਵੱਲੋਂ ਉਹਨਾਂ ਨੂੰ ਖੂਬ ਪਿਆਰ ਦਿੱਤਾ ਗਿਆ ਸੀ ਤੇ ਇਸ ਸਾਲ 2024 ਦੇ ਆਈ ਮੇਲੇ ਦੇ ਲਈ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਸੱਦਾ ਦਿੱਤਾ ਗਿਆ ਹੈ ਅਤੇ ਉਹ ਪੂਰੀ ਤਰ੍ਹਾਂ ਦੇ ਨਾਲ ਰੌਣਕਾਂ ਲਗਾਉਣ ਲਈ ਤਿਆਰ ਹਨ। ਇਸ ਦੇ ਨਾਲ ਨਾਲ ਹੀ ਰੌਣਕਾਂ ਲਗਾਉਣ ਲਈ ਤਿਆਰ ਸਿੰਗਰ ਪ੍ਰਿੰਸ ਉਹ ਵੀ ਮੌਜੂਦ ਸਨ। ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਨੇ ਵੀ ਗੱਲਬਾਤ ਕੀਤੀ ਅਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਆਪਣੇ ਸਿੰਗਿੰਗ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਅਤੇ ਆਈ ਮੇਲੇ ਨੂੰ ਲੈ ਕੇ ਉਹ ਕਿੰਨੇ ਕੁ ਐਕਸਾਈਟਿਡ ਹਨ।
ਤੇ ਆਈ ਮੇਲਾ ਜਿਹੜਾ ਹੋਣ ਜਾ ਰਿਹਾ ਆ, ਤੁਸੀਂ ਪਰਫਾਰਮ ਵੀ ਕਰਨਾ, ਕਿੰਨੀ ਕੁ ਐਕਸਾਈਟਮੈਂਟ ਹੈ ਇਸ ਮੇਲੇ ਨੂੰ ਲੈ ਕੇ?
ਦੇਖੋ, ਆਈ ਮੇਲੇ ਦਾ ਬਹੁਤ ਵੱਡਾ ਨਾਂ ਹੈ ਇੱਕ, ਤੇ ਮੈਂ ਪਿਛਲੇ ਸਾਲ ਵੀ ਪਰਫਾਰਮ ਕੀਤਾ ਸੀ, ਬਹੁਤ ਜ਼ਿਆਦਾ ਆਨੰਦ ਆਇਆ ਕਿਉਂਕਿ ਪਿਛਲੀ ਵਾਰ ਮੈਂ ਪਹਿਲੀ ਵਾਰ ਕੀਤਾ ਸੀ ਆਈ ਮੇਲੇ ਤੇ। ਐਤਕੀ ਥੋੜ੍ਹੇ ਜਿਹੇ ਗਾਣੇ ਵੀ ਜ਼ਿਆਦਾ ਹਿੱਟ ਹੋਏ ਕਿਉਂਕਿ ਮੈਂ ਬ੍ਰੇਕ ਟਾਈਮ ਬਾਅਦ ਆਇਆ ਸੀ ਪਿਛਲੇ ਸਾਲ। ਐਤਕੀ ਮੇਰੇ ਗਾਣੇ ਵੀ ਚੱਲੇ ਨੇ ਤੇ ਐਤਕੀ ਥੋੜ੍ਹੀ ਜਿਹੀ ਐਕਸਾਈਟਮੈਂਟ ਜ਼ਿਆਦਾ ਹੈ ਕਿਉਂਕਿ ਚਾਹਣ ਵਾਲਿਆਂ ਦਾ ਪਿਆਰ ਬਹੁਤ ਜ਼ਿਆਦਾ ਮਿਲ ਰਿਹਾ। ਬਾਕੀ ਮੌਕੇ ਤੇ ਹੀ ਪਤਾ ਲੱਗਣਾ ਜੀ ਵੀ ਕੀ ਹੋਣਾ, ਤੇ ਬਾਕੀ ਹੋਰ ਵੀ ਬਹੁਤ ਸਾਰੇ ਕਲਾਕਾਰ ਆ ਰਹੇ ਨੇ ਤੇ ਅਸੀਂ ਆਪਣਾ ਫਰਜ਼ ਨਿਭਾਵਾਂਗੇ ਜੀ ਪੂਰਾ ਜੀ।
ਤੇ ਜਿੰਨੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਵੀ ਕੁਝ ਤੁਸੀਂ ਸੁਣਾ ਸਕਦੇ ਹੋ ਪਲੀਜ਼?
ਬਿਲਕੁਲ ਸੁਣਾ ਦਿੰਦੇ ਹਾਂ ਜੀ, ਕਿਉਂਕਿ ਦਰਸ਼ਕਾਂ ਦੇ ਸਿਰ ਤੇ ਹੀ ਆਪਾਂ ਕਲਾਕਾਰ ਹਾਂ ਜੀ ਤੇ ਉਹਨਾਂ ਬਿਨਾਂ ਆਪਾਂ ਕਲਾਕਾਰ ਨਹੀਂ ਗੇ ਜੀ। ਹਾਂਜੀ। ਕਿਤੇ ਟਿਮ ਹੋਟਨ ਜਾਂ ਮੈਕਡੀ ਤੇ ਆਪਾਂ ਮਿਲਿਆ ਕਰਾਂਗੇ ਅੱਗੇ ਤੋਂ, ਕਿਉਂ ਘਰੇ ਬੁਲਾਉਣੋਂ ਡਰਦੀ ਐਨ, ਕੀ ਖਤਰਾ ਸੱਜੇ ਖੱਬੇ ਤੋਂ। ਮੇਰੇ ਬੇਸਮੈਂਟ ਦੇ ਓਨਰ ਨੂੰ ਜਿਵੇਂ ਨਾਗ ਦਮੂਹਾਂ ਲੜ ਜਾਂਦਾ, ਜਦ ਫੋੜ ਦਾ ਪਿੱਕਾ ਯਾਰਾਂ ਦਾ ਨੀ ਤੇਰੇ ਆਣ ਦਰਾਂ ਤੇ ਖੜ ਜਾਂਦਾ, ਆਣ ਗਰਾਜ ਦੇ ਮੂਹਰੇ ਨੀ ਯਾਰਾਂ ਦਾ ਪੀਕਾ ਖੜ ਜਾਂਦਾ।
ਬਹੁਤ ਖੂਬ, ਇੱਦਾਂ ਹੀ ਤੁਸੀਂ ਰੌਣਕਾਂ ਲਗਾਓਗੇ।
ਬਿਲਕੁਲ ਜੀ ਬਿਲਕੁਲ। ਸਾਰਿਆਂ ਨੂੰ ਬੇਨਤੀ ਹੈ ਪੰਜਾਬੀ ਨੂੰ ਹੁੰਮ ਹੁਮਾ ਕੇ ਪਹੁੰਚੋ, ਪਰਿਵਾਰਾਂ ਨਾਲ ਆਓ, ਬੱਚਿਆਂ ਨਾਲ ਆਓ। ਬਹੁਤ ਫੈਮਿਲੀ ਵਾਲਾ ਤੇ ਆਨੰਦ ਵਾਲਾ ਪ੍ਰੋਗਰਾਮ ਹੈ। ਤੁਸੀਂ ਆ ਕੇ ਸਾਰੇ ਕਲਾਕਾਰਾਂ ਨੂੰ ਹੌਸਲਾ ਵਧਾਈ ਦੇਣੀ ਹੈ ਤੇ ਪੰਜਾਬੀ ਗਾਣਿਆਂ ਦਾ, ਭੰਗੜਿਆਂ ਦਾ ਆਨੰਦ ਮਾਣਨਾ ਜੀ।
i-Mela 2024 ਹੋਣ ਜਾ ਰਿਹਾ ਆ, ਕਿੰਨੇ ਕੁ ਐਕਸਾਈਟਮੈਂਟ ਆ ਮੇਲੇ ਨੂੰ ਲੈ ਕੇ?
ਐਕਸਾਈਟਮੈਂਟ ਪਿਛਲੇ ਸਾਲ ਦੀ ਤਰ੍ਹਾਂ ਇਸ ਵਾਰ ਵੀ ਜੋਰਾਂ ਸ਼ੋਰਾਂ ਤੇ ਹੈ ਔਰ ਤਿਆਰੀਆਂ ਜਿਹੜੀਆਂ ਸਟੇਜ ਨੂੰ ਲੈ ਕੇ ਬੜੀਆਂ ਮਤਲਬ ਧੂਮ-ਧਾਮ ਨਾਲ ਚੱਲ ਰਹੀਆਂ, ਤੁਸੀਂ ਦੇਖ ਹੀ ਰਹੇ ਹੋ ਸਾਰਾ। ਤੇ 10 ਸਾਲ ਤੋਂ GTA ਦੇ ਵਿੱਚ ਮਤਲਬ ਐਸਾ ਮੇਲਾ ਉਸੇ ਲੈਵਲ ਨੂੰ ਬਰਕਰਾਰ, ਉਸੇ ਨੂੰ ਨਹੀਂ, ਮਤਲਬ ਹਰੇਕ ਵਾਰ ਲੈਵਲ ਅੱਗੇ ਪਹੁੰਚਿਆ ਹੁੰਦਾ। ਸੋ ਇਹ ਐਕਸਾਈਟਮੈਂਟ ਹੀ ਹੈ, ਸਾਰੇ ਲੋਕਾਂ ਦੇ ਪਿਆਰ ਦੇ ਨਾਲ ਹੈ, ਸੋ ਸਾਰੀ ਟੀਮ ਦੀ ਸਪੋਰਟ ਦੇ ਨਾਲ ਹੈ, ਸਾਰੇ ਸਿੰਗਰਸ ਦੀ ਸਪੋਰਟ ਦੇ ਨਾਲ ਹੈ।
ਤੁਸੀਂ ਵੀ ਚਮਕੀਲਾ ਮੂਵੀ ਦੇ ਵਿੱਚ Song ਗਾਇਆ ਸੀਗਾ ਤੇ ਹੁਣ ਮੇਲੇ ਤੇ ਤੁਸੀਂ ਪਰਫਾਰਮ ਕਰੋਗੇ?
ਜੀ ਬਿਲਕੁਲ ਬਿਲਕੁਲ, ਮੇਰੇ ਚੰਗੇ ਕਰਮ ਹੈ ਕਿ ਮੈਨੂੰ ਹਰੇਕ ਵਾਰ, ਪਿਛਲੇ ਸਾਲ ਵੀ ਇੱਥੇ ਗਾਇਆ ਸੀ, ਬੜਾ ਸੋਹਣਾ ਪਿਆਰ ਮਿਲਿਆ ਆਡੀਅੰਸ ਵੱਲੋਂ ਤੇ ਇਸ ਵਾਰ ਵੀ ਤਿਆਰੀ ਹੈ ਜੀ।
ਜੀ।
ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਸਿੰਗਿੰਗ ਕਰਦਿਆਂ ਨੂੰ?
ਸਿੰਗਿੰਗ ਕਰਦੇ ਨੂੰ ਮੈਨੂੰ 2012 ਤੋਂ ਮੈਂ ਪ੍ਰੋਫੈਸ਼ਨਲ ਸਿੰਗਿੰਗ ਕਰਨੀ ਸ਼ੁਰੂ ਕਰਤੀ ਸੀ, ਪਰ ਮੈਂ ਸਿੱਖਣਾ ਜਿਹੜਾ ਮਤਲਬ ਮੈਨੂੰ 17 18 ਸਾਲ ਇਸ ਫੀਲਡ ਦੇ ਵਿੱਚ ਹੋ ਗਏ ਜੀ।
ਤਾਂ ਇਹ ਤੁਹਾਨੂੰ ਅਸੀਂ ਦਿਖਾਇਆ ਆਈ ਮੇਲੇ 2024 ਦੀ ਪ੍ਰੈਸ ਕਾਨਫਰੰਸ। ਆਈ ਮੇਲਾ 2024 14 ਸਤੰਬਰ ਦਿਨ ਸ਼ਨੀਵਾਰ ਨੂੰ Niagara Falls ਵਿਖੇ ਹੋਣ ਜਾ ਰਿਹਾ ਹੈ। ਇੱਥੇ ਇਹ ਵੀ ਦੱਸ ਦਈਏ ਕਿ ਇਹ ਮੇਲਾ ਬਿਲਕੁਲ ਫ੍ਰੀ ਹੁੰਦਾ ਹੈ, ਇਸ ਦੀ ਐਂਟਰੀ ਟਿਕਟ ਕੋਈ ਨਹੀਂ ਹੈ ਤੇ ਤੁਹਾਨੂੰ ਪਾਰਕਿੰਗ ਦੀ ਵੀ ਸੁਵਿਧਾ ਉੱਥੇ ਉਪਲਬਧ ਮਿਲੇਗੀ। ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਇਸ ਮੇਲੇ ਦਾ ਆਨੰਦ ਮਾਣਨ ਲਈ ਜ਼ਰੂਰ ਪਹੁੰਚ ਸਕਦੇ ਹੋ 14 ਸਤੰਬਰ 2024 ਦਿਨ ਸ਼ਨੀਵਾਰ ਨੂੰ Niagara Falls. ਫਿਲਹਾਲ ਅੱਜ ਦੀ ਰਿਪੋਰਟ ਦੇ ਵਿੱਚ ਇੰਨਾ ਹੀ। ਬਣੇ ਰਹੋ Hamdard Tv ਦੇ ਨਾਲ। ਸਤਿ ਸ਼੍ਰੀ ਅਕਾਲ।
ਯਾਰ ਤੇਰੇ ਨੇ ਗੱਡੀ ਲੈ ਲਈ 0001 ਨੀ, ਵਿੱਚ ਪਜੈਰੋ ਦੇ ਰੱਖ ਲਈ ਦੇਸੀ, ਉਹ ਰੱਖ ਲਈ ਦੇਸੀ ਗੰਨ ਨੀ, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ।